ਸਿੰਘ ਰਾਸ਼ੀ ਵਾਲਿਆਂ ਲਈ ਸਾਲ ਦੋ ਹਜ਼ਾਰ ਪੱਚੀ ਨਵੇਂ-ਨਵੇਂ ਤਰੱਕੀ ਦੇ ਅਵਸਰ ਲੈ ਕੇ ਆ ਸਕਦਾ ਹੈ, ਪਰ ਇਸ ਦੇ ਨਾਲ ਹੀ ਇਹਨਾਂ ਨੂੰ ਕਾਫੀ ਚੁਣੌਤੀਆਂ ਵੀ ਆ ਸਕਦੀਆਂ ਹਨ। ਇਸ ਲਈ ਆਪਾਂ ਇਸ ਵੀਡੀਓ ਵਿੱਚ ਸਿੰਘ ਰਾਸ਼ੀ ਵਾਲਿਆਂ ਲਈ ਕੁਝ ਖਾਸ ਉਪਾਅ ਲੈ ਕੇ ਆਏ ਹਾਂ, ਜੋ ਇਹਨਾਂ ਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਤਰੱਕੀ ਤੇ ਸਫਲਤਾ ਲਈ ਅਜਮਾ ਸਕਦੇ ਹਨ। ਦੋਸਤੋ, ਸਿੰਘ ਰਾਸ਼ੀ ਵਾਲਿਆਂ ਵਿੱਚ ਸੂਰਜ ਦੀ ਤਰ੍ਹਾਂ ਤੇਜ਼ ਹੁੰਦਾ ਹੈ, ਜਿਸ ਕਰਕੇ ਇਹ ਹਰ ਕਿਸੇ ਨੂੰ ਮੋਹ ਲੈਂਦੇ ਹਨ। ਸਿੰਘ ਰਾਸ਼ੀ ਵਾਲੇ ਦੇ ਲੋਕ ਜਨਮ ਤੋਂ ਹੀ ਰਾਜੇ ਦੇ ਰੂਪ ਵਿੱਚ ਪੈਦਾ ਹੁੰਦੇ ਹਨ, ਜਿਸ ਕਰਕੇ ਇਹਨਾਂ ਵਿੱਚ ਆਤਮ ਵਿਸ਼ਵਾਸ ਦੀ ਕੋਈ ਕਮੀ ਨਹੀਂ ਹੁੰਦੀ ਤੇ ਹਿੰਮਤ ਇਹਨਾਂ ਦੇ ਰੋਮ ਰੋਮ ਵਿੱਚ ਰਚੀ ਹੁੰਦੀ ਹੈ, ਜਿਸ ਕਰਕੇ ਸਿੰਘ ਰਾਸ਼ੀ ਵਾਲਿਆਂ ਵਿੱਚ ਇੱਕ ਲੀਡਰ ਦਾ ਗੁਣ ਹੁੰਦਾ ਹੈ, ਜਿਸ ਨਾਲ ਇਹ ਹਰ ਥਾਂ ਤੇ ਆਪਣੀ ਇੱਕ ਖਾਸ ਪਹਿਚਾਣ ਬਣਾ ਲੈਂਦੇ ਹਨ। ਪਰ ਫਿਰ ਵੀ ਗ੍ਰਹਿਾਂ ਦੇ ਰੋਜ਼ ਬਦਲਦੀ ਚਾਲ ਨਾਲ ਕੁਝ ਗ੍ਰਹਿ ਤੁਹਾਨੂੰ ਸ਼ੁਭ ਫਲ ਦਿੰਦੇ ਹਨ ਤੇ ਕੁਝ ਗ੍ਰਹਿ ਤੁਹਾਨੂੰ ਬੁਰਾ ਫਲ ਦਿੰਦੇ ਹਨ। ਇਸ ਲਈ ਤੁਹਾਨੂੰ ਸਮੇਂ-ਸਮੇਂ ਤੇ ਅੱਗੇ ਦੱਸੇ ਕੁਝ ਉਪਾਅ ਕਰਦੇ ਰਹਿਣਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਤੇ ਤੁਹਾਡੇ ਨੌਕਰੀ ਤੇ ਕਾਰੋਬਾਰ ਵਿੱਚ ਨਵੇਂ-ਨਵੇਂ ਅਵਸਰ ਮਿਲਦੇ ਰਹਿੰਦੇ ਹਨ ਤੇ ਤੁਹਾਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ। ਇਹ ਉਪਾਅ ਇੰਨੇ ਕਾਰਗਰ ਹਨ ਕਿ ਜਿਨ੍ਹਾਂ ਨੇ ਵੀ ਅਜਮਾਏ ਹਨ, ਸਫਲਤਾ ਉਹਨਾਂ ਦੇ ਕਦਮ ਚੁੰਮਦੀ ਹੈ। ਇਹ ਖਾਸ ਉਪਾਅ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਲਿਖੋ। ਦੋਸਤੋ, ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਉਹ ਖਾਸ ਉਪਾਅ ਬਾਰੇ ਜਾਣਦੇ ਹਾਂ। ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਦਾਨ ਕਰਨ ਨਾਲ ਵੱਡੇ ਵੱਡੇ ਕਸ਼ਟ ਦੂਰ ਹੋ ਜਾਂਦੇ ਹਨ, ਪਰ ਸਿੰਘ ਰਾਸ਼ੀ ਵਾਲਿਆਂ ਨੂੰ ਦਾਨ ਸਿਰਫ ਐਤਵਾਰ ਦੇ ਦਿਨ ਹੀ ਕਰਨਾ ਚਾਹੀਦਾ ਹੈ, ਜਿਸ ਨਾਲ ਇਹਨਾਂ ਨੂੰ ਬਹੁਤ ਫਾਇਦਾ ਹੋਵੇਗਾ। ਸਿੰਘ ਰਾਸ਼ੀ ਵਾਲਿਆਂ ਨੂੰ ਲਾਲ ਰੰਗ ਦੇ ਕੱਪੜੇ ਦਾ ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਤੇ ਨਾਲ ਹੀ ਸ਼ਨੀ ਗ੍ਰਹਿ ਦੀਆਂ ਚੀਜ਼ਾਂ ਜਿਵੇਂ ਕਾਲੇ ਛੋਲੇ, ਮਾਂਹ ਦੀ ਦਾਲ ਤੇ ਲੋਹੇ ਦਾ ਦਾਨ ਕਰਨਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਅਨਾਜ ਦਾ ਦਾਨ ਵੀ ਕਰ ਸਕਦੇ ਹੋ, ਜਿਸ ਨਾਲ ਇਹਨਾਂ ਨੂੰ ਕਾਫੀ ਸਮੱਸਿਆ ਤੋਂ ਨਿਜਾਤ ਮਿਲ ਸਕਦੀ ਹੈ। ਸਿੰਘ ਰਾਸ਼ੀ ਵਾਲੇ ਆਪਣੀ ਹਰ ਸਮੱਸਿਆ ਆਪਣੀ ਹਿੰਮਤ ਤੇ ਆਤਮ ਵਿਸ਼ਵਾਸ ਨਾਲ ਦੂਰ ਕਰਦੇ ਹਨ। ਇਸ ਲਈ ਇਹਨਾਂ ਨੂੰ ਆਪਣੇ ਰੋਜ਼ਾਨਾ ਜੀਵਨ ਵਿੱਚ ਪੀਲੇ ਰੰਗ ਦੇ ਕੱਪੜੇ ਜ਼ਿਆਦਾ ਇਸਤੇਮਾਲ ਕਰਨੇ ਚਾਹੀਦੇ ਹਨ।
ਜਿਸ ਨਾਲ ਇਹਨਾਂ ਤੇ ਸੂਰਜ ਦੇਵ ਦੀ ਕਿਰਪਾ ਬਣੀ ਰਹਿੰਦੀ ਹੈ ਤੇ ਸਫਲਤਾ ਦੇ ਨਵੇਂ-ਨਵੇਂ ਰਾਸਤੇ ਖੁੱਲ੍ਹਦੇ ਹਨ ਤੇ ਸੂਰਜ ਦੇਵ ਦੀ ਕਿਰਪਾ ਤੁਹਾਡੇ ਉੱਪਰ ਖਾਸ ਬਣੀ ਰਹਿੰਦੀ ਹੈ। ਜੇਕਰ ਤੁਸੀਂ ਵੀ ਸਿੰਘ ਰਾਸ਼ੀ ਵਾਲੇ ਕਿਸੇ ਵੀ ਬੰਦੇ ਜਾਂ ਔਰਤ ਨੂੰ ਗ੍ਰਹਿ ਦਾ ਦੋਸ਼ ਲੱਗਾ ਹੈ ਜਾਂ ਕੋਈ ਗ੍ਰਹਿ ਤੁਹਾਨੂੰ ਮਾੜੇ ਫਲ ਦਿੰਦਾ ਹੈ, ਤਾਂ ਤੁਹਾਨੂੰ ਤਾਂਬੇ ਦੀ ਬਣੀ ਚੀਜ਼ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਜਿਸ ਨਾਲ ਗ੍ਰਹਿਾਂ ਦਾ ਦੋਸ਼ ਦੂਰ ਹੁੰਦਾ ਹੈ ਤੇ ਤੁਹਾਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ। ਇਸ ਲਈ ਤੁਹਾਨੂੰ ਆਪਣੇ ਹੱਥ ਦੀ ਰਿੰਗ ਫਿੰਗਰ ਵਿੱਚ ਤਾਂਬੇ ਦਾ ਛੱਲਾ ਪਾਉਣਾ ਬਹੁਤ ਸ਼ੁਭ ਫਲ ਦੇ ਸਕਦਾ ਹੈ, ਜਿਸ ਨਾਲ ਤੁਹਾਡਾ ਸੂਰਜ ਗ੍ਰਹਿ ਮਜ਼ਬੂਤ ਹੁੰਦਾ ਹੈ। ਇਸ ਤੋਂ ਇਲਾਵਾ ਤੁਸੀਂ ਸੂਰਜ ਨੂੰ ਮਜ਼ਬੂਤ ਕਰਨ ਲਈ ਤਾਂਬੇ ਦੀਆਂ ਬਣੀਆਂ ਚੀਜ਼ਾਂ ਦਾ ਇਸਤੇਮਾਲ ਵੀ ਕਰ ਸਕਦੇ ਹੋ। ਸਹੀ ਸਮੇਂ ਤੇ ਸਹੀ ਫੈਸਲਾ ਲੈਣ ਵਾਲਾ ਹੀ ਜ਼ਿੰਦਗੀ ਵਿੱਚ ਜਲਦੀ ਤਰੱਕੀ ਕਰ ਪਾਉਂਦਾ ਹੈ ਤੇ ਜੇਕਰ ਸਿੰਘ ਰਾਸ਼ੀ ਵਾਲੇ ਵੀ ਫੈਸਲਾ ਲੈਣ ਵਿੱਚ ਬਹੁਤ ਦੇਰੀ ਲਾਉਂਦੇ ਹਨ ਤਾਂ ਇਹਨਾਂ ਨੂੰ ਵੀ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਹਰ ਸੋਮਵਾਰ ਸ਼ਿਵਲਿੰਗ ਤੇ ਬੇਲ ਪੱਤਰ ਚੜਾਉਣਾ ਚਾਹੀਦਾ ਹੈ, ਜਿਸ ਨਾਲ ਤੁਹਾਡੀ ਕਿਸਮਤ ਹੋਰ ਵੀ ਚਮਕ ਜਾਂਦੀ ਹੈ ਤੇ ਤੁਹਾਨੂੰ ਹਰ ਕੰਮ ਵਿੱਚ ਜਲਦੀ ਤੇ ਸਹੀ ਫੈਸਲਾ ਲੈਣ ਦੀ ਸ਼ਮਤਾ ਮਿਲਦੀ ਹੈ। ਜੇਕਰ ਸਿੰਘ ਰਾਸ਼ੀ ਵਾਲੇ ਉੱਪਰ ਦੱਸੇ ਉਪਾਅ ਨਹੀਂ ਕਰ ਸਕਦੇ ਤਾਂ ਉਹਨਾਂ ਲਈ ਇੱਕ ਸਟੀਕ ਉਪਾਅ ਹੈ ਜੋ ਇਹਨਾਂ ਦੀ ਕਿਸਮਤ ਨੂੰ ਚਾਰ ਚੰਦ ਲਾ ਦੇਵੇਗਾ। ਤੁਹਾਨੂੰ ਸੂਰਜ ਗ੍ਰਹਿ ਦਾ ਨਗ ਆਪਣੇ ਜੋਤਿਸ਼ ਦੀ ਸਲਾਹ ਨਾਲ ਪਾਉਣਾ ਚਾਹੀਦਾ ਹੈ। ਇਹ ਰੂਬੀ ਦਾ ਨਗ ਹੁੰਦਾ ਹੈ ਜੋ ਤੁਹਾਨੂੰ ਮਾਨਸਿਕ ਦੇ ਨਾਲ-ਨਾਲ ਸੂਰਜ ਦੇਵ ਦਾ ਪੂਰਾ ਆਸ਼ੀਰਵਾਦ ਦਿੰਦਾ ਹੈ। ਜੇਕਰ ਤੁਸੀਂ ਵੀ ਇਹ ਨਗ ਖਰੀਦਣਾ ਚਾਹੁੰਦੇ ਹੋ ਤਾਂ ਕਮੈਂਟ ਕਰੋ, ਮੈਂ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਵਿੱਚ ਲਿੰਕ ਦੇ ਦੇਵਾਂਗਾ। ਦੋਸਤੋ, ਉੱਪਰ ਦੱਸੇ ਉਪਾਅ ਸਿੰਘ ਰਾਸ਼ੀ ਵਾਲਿਆਂ ਲਈ ਬਹੁਤ ਕਾਰਗਰ ਹਨ। ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।